ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਣੇ ਕੋਲੇ ਹੈਗਾ ਜੀ ਢਾਈ ਮੀਟਰ ਕੱਪੜਾ। ਢਾਈ ਮੀਟਰ ਕੱਪੜੇ ਦੇ ਉੱਪਰ ਤੁਹਾਨੂੰ ਸੈਂਤੀ ਇੰਚ ਸਲਵਾਰ ਦੀ ਲੰਬਾਈ ਹੈ ਆਪਣੇ ਕੋਲੇ। ਉਹਦੀ ਕਟਾਈ ਦੱਸਾਂਗੇ ਵੀ ਕਟਾਈ ਕਿਸ ਤਰ੍ਹਾਂ ਕਰਨੀ ਹੈਗੀ। ਠੀਕ ਹੈ ਜੀ। ਇਹਨੂੰ ਆਪਾਂ ਕੱਪੜੇ ਨੂੰ ਨਾ ਡਬਲ ਫੋਲਡ ਕਰਕੇ ਇਸ ਤਰ੍ਹਾਂ ਵਿਛਾ ਲਿਆਗਾ, ਆ ਦੇਖ ਸਕਦੇ ਹੋ, ਇਹਨੂੰ ਆਪਾਂ ਡਬਲ ਫੋਲਡ ਕਰਕੇ ਵਿਛਾ ਲਿਆ। ਹੁਣ ਸਾਰਿਆਂ ਤੋਂ ਪਹਿਲਾਂ ਇਹਦੇ ਆਪਾਂ ਗੋਡਿਆਂ ਵਾਲਾ ਕੱਪੜਾ ਕੱਢਣਾਗਾ ਜੀ, ਜਿਹਨੂੰ ਮੂਹਰੀਆਂ ਵਾਲਾ ਕੱਪੜਾ ਵੀ ਕਹਿ ਦਿੰਦੇ ਆ, ਗੋਡਿਆਂ ਵਾਲਾ ਵੀ ਕੱਪੜਾ ਕਹਿ ਦਿੰਦੇ ਆਂਗੇ। ਸੈਂਤੀ ਇੰਚ ਸਲਵਾਰ ਦੇ ਵਿੱਚੋਂ ਜੀ ਆਪਾਂ ਪੰਜ ਇੰਚ ਦੀ ਬੈਲਟ ਪਾਵਾਂਗੇ। ਠੀਕ ਹੈ ਜੀ। ਪਿੱਛੇ ਰਹਿ ਗਿਆ ਬੱਤੀ ਇੰਚ। ਬੱਤੀ ਇੰਚ ਬੱਤੀ ਇੰਚ ਦੇ ਵਿੱਚ ਇੱਕ ਆਪਾਂ ਮਾਰਜਨ ਰੱਖਦੇ ਹੁੰਦੇ ਹਾਂ ਜੀ, ਇੱਕ ਇੰਚ, ਜਿਹੜਾ ਕਿ ਆਪਣਾ ਕੱਪੜਾ ਬਲਾਂ 'ਚ ਵੀ ਆਉਂਦਾ ਤੇ ਮੂਹਰੀ ਦੇ ਵਿੱਚ ਵੀ ਆਉਂਦਾ। ਇੱਕ ਇੰਚ ਆਪਾਂ ਮਾਰਜਨ ਰੱਖਦੇ ਹਾਂ। ਇਹਦੇ ਵਿੱਚ ਆਪਾਂ ਪੌਣਾ ਕੁ ਇੰਚ ਮਾਰਜਨ ਰੱਖਾਂਗੇ, ਥੋੜੀ ਜਿਹੀ ਲੰਬਾਈ ਘਟਦੀ ਹੈ। ਬੈਲਟ 'ਚ ਆਪਾਂ ਥੋੜਾ ਜਿਹਾ ਵਧਾ ਦਾਂਗੇ। ਇਹਨੂੰ ਆਪਾਂ ਰੱਖਾਂਗੇ ਜੀ ਸਾਢੇ ਬੱਤੀ ਤੋਂ ਇੱਕ ਪੁਆਇੰਟ ਉੱਪਰ। ਇਹਨੂੰ ਆਪਾਂ ਇੱਥੋਂ ਸਿੱਧਾ ਕਰ ਲਾਂਗੇ। ਇੱਥੋਂ ਆਪਾਂ ਇਹਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਤੇ ਆਪਾਂ ਇਹਦੀ ਜਿਹੜੀ ਚੌੜਾਈ ਰੱਖਣੀ ਹੈਗੀ, ਕੰਨੀ ਆਪਾਂ ਲਾਹ ਦਾਂਗੇ ਇਹਦੀ, ਕਿਉਂਕਿ ਕੰਨੀ ਆਪਣੀ ਖਿੱਚ ਮਾਰਦੀ ਹੈਗੀ, ਫਿਰ ਆਪਾਂ ਨੂੰ ਪ੍ਰੈਸ ਕਰਨ ਵੇਲੇ ਥੋੜਾ ਔਖਾ ਹੁੰਦਾਗਾ, ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਕੰਨੀ ਆਪਾਂ ਸਾਰੀ ਕਟਿੰਗ ਕਰ ਦਾਂਗੇ। ਕੰਨੀ ਦਾ ਆਪਾਂ ਕੱਪੜਾ ਛੱਡ ਕੇ ਇੱਥੋਂ ਆਪਾਂ ਰੱਖਾਂਗੇ ਜੀ। ਪਹਿਲਾਂ ਆਪਾਂ ਇਧਰਲੀ ਸਾਈਡ ਤੋਂ ਨਾਪ ਲਾਂਗੇ ਵੀ ਆਪਾਂ ਬੈਲਟ ਆਪਾਂ ਜਿਹੜੀ ਕੱਢਣੀ ਆ, ਸੱਤ ਇੰਚ ਆਪਾਂ ਬੈਲਟ ਦਾ ਆਪਾਂ ਕੱਪੜਾ ਰੱਖਾਂਗੇ। ਪੰਜ ਇੰਚ ਆਪਣੀ ਰੈਡੀ ਰਹਿ ਜੂਗੀ। ਠੀਕ ਹੈ ਜੀ। ਇਧਰੋਂ ਆਪਾਂ ਬੈਲਟ ਦਾ ਲਾ ਲਿਆ। ਹੁਣ ਆਪਾਂ ਇੱਥੋਂ ਦੇਖਾਂਗੇ ਵੀ ਆਪਣੇ ਕੋਲੇ ਆਹ ਵਾਲਾ ਕੱਪੜਾ ਜਿਹੜਾ ਬਿਨਾਂ ਕੰਨੀ ਤੋਂ ਸਾਢੇ ਤੇਰਾਂ ਇੰਚ ਰਹਿ ਗਿਆ ਜੀ। ਚੌਦਾਂ ਇੰਚ ਆਪਣੀ ਮੂਹਰੀ ਆਊਗੀ, ਇਹ ਤੇਰਾਂ ਇੰਚ ਰੈਡੀ ਰਹਿ ਜਾਊਗਾ, ਅੱਧਾ ਅੱਧਾ ਇੰਚ ਸਿਲਾਈ ਚ ਆਊਗਾ। ਹੁਣ ਪਹਿਲਾਂ ਆਪਾਂ ਇੱਥੋਂ ਇਹਨੂੰ ਕਟਿੰਗ ਕਰ ਲਾਂਗੇ। ਠੀਕ ਹੈ ਜੀ। ਆਪਾਂ ਕੰਨੀ ਨੂੰ ਵੀ ਪਹਿਲਾਂ ਲਾਹ ਦਿੰਨੇ ਆ। ਇਧਰੋਂ ਆਪਾਂ ਬੈਲਟ ਦੀ ਕਟਿੰਗ ਕਰ ਲਾਂਗੇ। ਬੈਲਟ ਦੇ ਵੀ ਪਹਿਲਾਂ ਆਪਾਂ ਨਿਸ਼ਾਨ ਲਾ ਲੈਂਦੇ ਆ। ਬੈਲਟ ਆਪਣੇ ਕੋਲੇ ਪੱਚੀ ਇੰਚ ਰੈਡੀ ਆ ਜੀ, ਇੱਕ ਇੰਚ ਆਪਾਂ ਮਾਰਜਨ ਰੱਖਾਂਗੇ। ਹੁਣ ਆਪਾਂ ਇਹਨੂੰ ਇੱਥੋਂ ਕਟਿੰਗ ਕਰਨਾ ਗਾ।
ਇੱਥੋਂ ਆਪਾਂ ਇਹਨੂੰ ਫੋਲਡ ਕਰ ਲੈਣਾ। ਇਹਦੀ ਆਪਾਂ ਇੱਥੇ ਜਿਹੜੀ ਇੱਕ ਇੰਚ ਦੀ ਕਾਟ ਪਾਉਣੇ ਹੁੰਦੇ ਆ, ਉਹ ਕਾਟ ਨਹੀਂ ਪਾਵਾਂਗੇ ਆਪਾਂ ਉੱਪਰ, ਠੀਕ ਹੈ ਜੀ, ਕਿਉਂਕਿ ਇਹਦੀ ਲੰਬਾਈ ਥੋੜੀ ਜਿਹੀ ਘਟਦੀ ਆ, ਉਹ ਆਪਾਂ ਬੈਲਟ ਦੇ ਉੱਪਰ ਕਾਟ ਪਾ ਦਾਂਗੇ। ਇੱਥੇ ਸਿਰਫ ਆਪਾਂ ਸੈਂਟਰ ਕਰਕੇ ਇੱਕ ਟੱਕ ਲਾ ਦਿੰਨੇ ਆ। ਇਹ ਆਪਣੇ ਗੋਡਿਆਂ ਵਾਲਾ ਕੱਪੜਾ ਕਟਿੰਗ ਕਰ ਲਿਆ। ਹੁਣ ਇਹਦੇ ਵਿੱਚੋਂ ਆਪਾਂ ਬੈਲਟ ਕਟਿੰਗ ਕਰਾਂਗੇ। ਲਓ ਜੀ, ਇਹ ਆਪਣੀ ਬੈਲਟ ਹੋ ਗਈ। ਜਿਹੜਾ ਆਪਣੇ ਕੋਲੇ ਆਹ ਵਾਲਾ ਕੱਪੜਾ ਬਚ ਗਿਆ ਜੀ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਲਈਏ, ਫਿਰ ਬਾਅਦ ਚੋਂ ਦਿਖਾਉਂਦੇ ਆਪਾਂ ਤੁਹਾਨੂੰ ਵੀ ਕਿਸ ਤਰ੍ਹਾਂ ਕਟਿੰਗ ਕਰਨਾ। ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਡਬਲ ਕਰ ਲਿਆ, ਠੀਕ ਹੈ ਜੀ। ਤੇ ਕੰਨੀਆਂ ਆਪਾਂ ਦੋਨੇ ਸਾਈਡ ਤੋਂ ਕਟਿੰਗ ਕਰ ਦਿੱਤੀਆਂ ਨੇਗੀਆਂ। ਹੁਣ ਇਹਦੇ ਵਿੱਚੋਂ ਆਪਾਂ ਕੁੰਦੇ ਕਟਿੰਗ ਕਰਨੇ ਨੇਗੇ। ਬੈਲਟ ਵੀ ਆਪਣੀ ਕਟਿੰਗ ਹੋ ਚੁੱਕੀ ਆ, ਗੋਡਿਆਂ ਵਾਲਾ ਕੱਪੜਾ ਵੀ ਆਪਣਾ ਕਟਿੰਗ ਕਰ ਲਿਆ। ਦੇਖੋ, ਪੌਣੇ ਕੁ ਤੇਤੀ ਇੰਚ ਤੇ ਆਪਾਂ ਕੁੰਦਿਆਂ ਵਾਲਾ ਰੱਖਿਆ ਸੀ, ਇਧਰੋਂ ਆਪਾਂ ਰੱਖਾਂਗੇ ਦੋ ਇੰਚ। ਉਧਰੋਂ ਆਪਣਾ ਸਾਢੇ ਤੇਰਾਂ ਰਹਿੰਦਾ ਸੀ ਜੀ, ਉਹਦੇ ਵਿੱਚੋਂ ਆਪਣਾ ਕੁਛ ਤਾਂ ਸਿਲਾਈ 'ਚ ਚਲਿਆ ਜਾਊ ਅੱਧਾ ਅੱਧਾ ਇੰਚ, ਤੇ ਇਧਰੋਂ ਇੱਕ ਇੰਚ ਇਧਰੋਂ ਚਲਿਆ ਜਾਊ, ਕੁਛ ਆਪਣਾ ਮੂਰੀ ਦਾ ਨਿਸ਼ਾਨ ਲੱਗ ਜੂ, ਠੀਕ ਹੈ ਜੀ। ਇਧਰੋਂ ਆਪਾਂ ਦੋ ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇਧਰਲੀ ਸਾਈਡ ਨਿਸ਼ਾਨ ਲਾਇਆ ਦੋ ਇੰਚ ਤੇ, ਬਾਕੀ ਆਪਾਂ ਇਧਰਲੀ ਸਾਈਡ ਤੋਂ ਲਾਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਧਰੋਂ ਵੀ ਨਿਸ਼ਾਨ ਲਾ ਲਿਆ, ਉਧਰੋਂ ਵੀ ਨਿਸ਼ਾਨ ਲਾ ਲਿਆ। ਇਹ ਆਪਾਂ ਕੱਪੜਾ ਇਸ ਤਰ੍ਹਾਂ ਕਰਕੇ ਮੈਂ ਫੋਲਡ ਕਰਕੇ ਰੱਖਿਆ ਸੀਗਾ, ਠੀਕ ਹੈ। ਹੁਣ ਆਪਾਂ ਇਹਨੂੰ ਕੁੰਦੇ ਕਟਿੰਗ ਕਰਨੇ ਆ। ਦੇਖੋ, ਇਹਦੇ ਵਿੱਚ ਆਪਾਂ ਨਾ ਇੱਥੋਂ ਸੈਂਟਰ ਤੋਂ ਨਿਸ਼ਾਨ ਨਹੀਂ ਲਾਵਾਂਗੇ। ਠੀਕ ਹੈ ਜੀ, ਇਧਰੋਂ ਵੀ ਆਪਾਂ ਇਹਨੂੰ ਇੱਥੋਂ ਬਸ ਇਹਨੂੰ ਕੱਪੜੇ ਨੂੰ ਫੜ ਕੇ ਆਪਾਂ ਇਧਰੋਂ ਫੜ ਲੈਣਾ ਤੇ ਇਧਰੋਂ ਫੜ ਲੈਣਾ, ਇਸ ਤਰ੍ਹਾਂ ਘੁਮਾ ਕੇ ਇਹਨੂੰ ਰੇਬ ਕਰ ਲਾਂਗੇ।
ਆਪਾਂ ਉਧਰਲੇ ਨਿਸ਼ਾਨ ਤੋਂ ਕੱਪੜਾ ਫੜਿਆ ਸੀ ਜੀ ਤੇ ਉਧਰੋਂ ਇਹਨੂੰ ਫੜ ਕੇ ਆਪਾਂ ਬਸ ਇਸ ਤਰ੍ਹਾਂ ਰੇਬ ਕਰ ਲਿਆ। ਹੁਣ ਆਪਾਂ ਇਹਨੂੰ ਇੱਥੋਂ ਤੱਕ ਆ ਜਿਹੜਾ ਰੇਬ ਪਾਸਾ ਇਧਰੋਂ ਕਟਿੰਗ ਕਰਾਂਗੇ ਜੀ। ਇਸ ਗੱਲ ਦਾ ਧਿਆਨ ਰੱਖਣਾ, ਜੇ ਤੁਸੀਂ ਇਸ ਤਰੀਕੇ ਨਾਲ ਸਲਵਾਰ ਕਟਿੰਗ ਕਰੋਗੇ ਤਾਂ ਇਧਰੋਂ ਕਟਿੰਗ ਨਹੀਂ ਕਰਨਾ, ਇਧਰੋਂ ਕਟਿੰਗ ਕਰਨਾ ਗਾ। ਇੱਧਰ ਆਪਣਾ ਪੌਂਚਿਆਂ ਵਾਲਾ ਕੱਪੜਾ ਸੀ ਜਿਹੜਾ ਉਹ ਇੱਧਰ ਆ ਗਿਆ। ਇਹਨੂੰ ਹੁਣ ਆਪਾਂ ਘੁਮਾ ਕੇ ਕਰਨਾ। ਇਧਰਲੀ ਸਾਈਡ ਤੋਂ ਹੁਣ ਆਪਾਂ ਦੇਖੋ ਇੱਧਰ ਬਰਾਬਰ ਕਟਿੰਗ ਹੋ ਗਿਆ। ਜਿਹੜਾ ਇੱਥੋਂ ਥੋੜਾ ਬਹੁਤ ਵੱਧ ਸੀਗਾ, ਤੇਤੀ ਇੰਚ ਸੀਗਾ, ਉਹਨੂੰ ਆਪਾਂ ਇੱਥੋਂ ਬਰਾਬਰ ਕਟਿੰਗ ਕਰਕੇ ਸਹੀ ਕਰ ਦਿੰਦੇ ਹਾਂ। ਇਧਰੋਂ ਆਪਾਂ ਰੱਖਾਂਗੇ ਜੀ ਆਸਣ, ਠੀਕ ਹੈ ਜੀ। ਇਧਰੋਂ ਆਪਾਂ ਝੋਲੀ ਵਾਲਾ ਨਿਸ਼ਾਨ ਲਾਵਾਂਗੇ। ਆਸਣ ਆਪਾਂ ਰੱਖਾਂਗੇ ਗਿਆਰਾਂ ਇੰਚ। ਦੇਖੋ ਇੱਥੋਂ ਇੰਨਾ ਆਪਣਾ ਇਧਰੋਂ ਸਿਲਾਈ ਚ ਆਊਗਾ, ਇਧਰੋਂ ਇੰਨਾ ਬਲਾਂ ਚ ਚਲਿਆ ਜਾਊਗਾ। ਨੌਂ ਇੰਚ ਇਧਰੋਂ ਆਸਣ ਆਪਣਾ ਰੈਡੀ ਰਹਿ ਜੂ, ਕੁਛ ਆਪਣਾ ਬੈਲਟ ਵਾਲਾ ਹੋ ਜਾਊਗਾ। ਇਹ ਜਿਹੜਾ ਆਪਣੇ ਕੋਲ ਕੱਪੜਾ ਬਚ ਗਿਆ, ਇਹ ਆਪਾਂ ਮੂਰੀਆਂ ਦੇ ਨੀਚੇ ਲਾਵਾਂਗੇ। ਆ ਥੋੜਾ ਬਹੁਤ ਜਿਹੜਾ ਵੱਧ ਘੱਟ ਇਹਨੂੰ ਕਟਿੰਗ ਕਰਕੇ ਆਪਾਂ ਬਰਾਬਰ ਕਰ ਲਾਂਗੇ। ਨਾ ਜਿਹੜਾ ਬੰਦ ਪਾਸੇ ਇਹਨੂੰ ਆਪਾਂ ਓਪਨ ਕਰ ਲਾਂਗੇ। ਲਓ ਜੀ, ਇਹ ਆਪਣੇ ਕੋਲੇ ਚਾਰੇ ਕੁੰਦੇ ਕਟਿੰਗ ਹੋ ਗਏ ਨੇਗੇ। ਇਹ ਆਪਣੇ ਕੋਲੇ ਹੋ ਗਈ ਹੈ ਜੀ ਬੈਲਟ। ਇਹ ਆਪਣੇ ਕੋਲੇ ਗੋਡਿਆਂ ਵਾਲਾ ਕੱਪੜਾ ਹੋ ਗਿਆ ਜਿਹੜਾ ਇੱਧਰ ਇਹਦੇ ਨਾਲ ਜੜਾਈ ਹੋਊਗਾ, ਠੀਕ ਹੈ ਜੀ। ਆਹ ਬੈਲਟ ਆਪਣੀ ਉੱਪਰ ਲੱਗੂਗੀ ਤੇ ਆਹ ਵਾਲੇ ਕੱਪੜੇ ਆਪਾਂ ਮੂਰੀਆਂ ਦੇ ਨੀਚੇ ਲਾਵਾਂਗੇ। ਇਸ ਤਰ੍ਹਾਂ ਆਪਣੀ ਸਲਵਾਰ ਦੀ ਕਟਿੰਗ ਹੋ ਚੁੱਕੀ ਆ। ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।